ਅਮਰੀਕਾ ਤੋਂ ਡਿਪੋਰਟ ਹੋ ਕੇ ਭਾਰਤ ਪਹੁੰਚਣ ਵਾਲੇ ਨਾਗਰਿਕਾਂ ਦੇ ਪਰਿਵਾਰਕ ਮੈਂਬਰ ਇੱਥੇ ਪਹੁੰਚੇ ਹੋਏ ਹਨ। ਉਹਨਾਂ ਨਾਲ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਉਹ ਉਹਨਾਂ ਦਾ ਨੌਜਵਾਨ ਕਦੋਂ ਇੱਥੋਂ ਗਿਆ ਸੀ ਔਰ ਕਿਹੜੇ ਜਗ੍ਹਾ ਦੇ ਉੱਤੇ ਉਹ ਕਿੰਨਾ ਸਮਾਂ ਉਹਨੂੰ ਹੋ ਚੁੱਕਾ ਸੀ। ਤੁਸੀਂ ਦੇਖ ਸਕਦੇ ਹੋ, ਪਰਿਵਾਰ ਜਿਹੜਾ ਹੈ ਉਹ ਜ਼ਰੂਰ ਇੱਥੇ ਏਅਰਪੋਰਟ ਤੇ ਪਹੁੰਚਦਾ ਹੋਇਆ ਵੀ ਨਜ਼ਰ ਆ ਰਿਹਾ ਹੈ ਤੇ ਨਾਲ ਹੀ ਉਹਨਾਂ ਵੱਲੋਂ ਜਿਹੜਾ ਹੈ ਉਹ ਗੱਲਬਾਤ ਜਿਹੜੀ ਹੈ ਉਹ ਜ਼ਰੂਰ ਕੀਤੀ ਜਾ ਰਹੀ ਹੈ ਤੇ ਗੱਲਬਾਤ ਵੀ ਕਰ।
ਜਦੋਂ ਸਾਨੂੰ ਫੋਨ ਆਉਣਾ ਬੰਦ ਹੋ ਗਿਆ, ਫਿਰ ਸਾਨੂੰ ਵੀ ਇਹ ਸ਼ੱਕ ਹੋ ਗਿਆ ਵੀ ਸਾਡਾ ਵੀ ਮੁੰਡਾ ਪਕੜਿਆ ਗਿਆ।
ਹਾਂ, ਨਾਲੇ ਪਤਾ ਵੀ ਹੁਣ ਬਿਲਕੁਲ ਜ਼ੋਰ ਪੈ ਗਿਆ ਸਰਕਾਰ ਦਾ, ਦਬ ਦਬਾ ਚੱਲਣ ਡਿਆ। ਜਦੋਂ ਦੇ 18,000 ਬੰਦਾ ਪਕੜ ਲਿਆ ਅਸੀਂ, ਤਾਂ ਅਸੀਂ ਸਮਝ ਗੱਲ ਇਹ ਵੀ ਸਾਡਾ ਬੰਦਾ ਵੀ।
ਸਖਤਾਈ ਤੇ ਸਾਨੂੰ ਉਦੋਂ ਹੀ ਸ਼ੱਕ ਪੈਂਦਾ ਵੀ ਸਾਡਾ ਮੁੰਡਾ ਵੀ ਜਿਹੜਾ ਸਾਨੂੰ ਫੋਨ ਕਰਨ ਤੋਂ ਯਕਦਮ ਹਟ ਗਿਆ, ਸਾਡਾ ਮੁੰਡਾ ਫੜਿਆ
ਹਾਂ,
ਲੇਕਿਨ ਬਾਪੂ ਜੀ, ਕਦੋਂ ਗਏ ਸੀਗੇ?
ਗਿਆ।
ਤੁਹਾਡੇ ਬੇਟੇ ਦਾ ਨਾਂ?
27 ਨੂੰ ਹੀ ਪਹੁੰਚਿਆ, ਜਨਵਰੀ ਨੂੰ।
ਅੱਛਾ, 27 ਜਨਵਰੀ ਨੂੰ ਪਹੁੰਚਿਆ, ਉਦੋਂ ਹੀ ਅਰੈਸਟ ਹੋ ਗਿਆ ਸੀ?
ਹਾਂ, ਉਧਰ ਅਰੈਸਟ ਹੋ ਗਿਆ, ਉਧਰ ਅਰੈਸਟ ਹੋ ਗਿਆ।
ਬਾਰਡਰ ਪਾਰ ਕਰਦੇ ਕਰਦੇ ਹੋਇਆ ਕਿ ਅਮਰੀਕਾ ਦਾਖਲ ਹੋ ਗਿਆ ਸੀਗਾ।
ਹਾਂ, ਬਾਰਡਰ ਪਾਰ ਕਰਦੇ ਹਾਂ।
ਇਹ ਜਿਆਦੀ ਪੋਜੀਸ਼ਨ ਗੁਰਜਿੰਦਰ ਸਿੰਘ ਕਲੀਅਰ ਕਰੂਗਾ। ਗੁਰਜਿੰਦਰ ਸਿੰਘ ਆ ਰਿਹਾ, ਕੱਲ੍ਹ ਨੂੰ ਤੁਸੀਂ ਸਾਡੇ ਪਿੰਡ ਆ ਜਾਓ, ਉੱਥੋਂ ਪੁੱਛ, ਜਿਆਦੀ ਪੋਜੀਸ਼ਨ ਉਹ ਕਲੀਅਰ ਕਰੂਗਾ। ਜੋ ਸਾਨੂੰ ਪਤਾ ਲੱਗਾ ਉਹ ਸਾਨੂੰ ਆ।
ਤੇ ਉਹ ਗਿਆ ਕਿੱਦਾਂ ਸੀਗਾ, ਕਦ ਗਿਆ ਸੀਗਾ?
ਉਹ ਗਿਆ ਅਪ੍ਰੈਲ ਮਹੀਨੇ 'ਚ ਗਏ 2024 ਚ।
8 ਮਹੀਨੇ ਪਹਿਲਾਂ ਕਿੱਦਾਂ ਨਿਕਲਿਆ ਸੀ? 2024 ਕਿਹਦੇ ਨਾਲ ਗਿਆ ਸੀਗਾ?
ਕਿੰਨੇ ਕਿੰਨੇ ਪੈਸੇ ਲੱਗੇ ਸੀਗੇ ਜੀ?
ਪੈਸੇ 50 ਤੋਂ 55 ਲੱਖ ਰੁਪਏ।
ਕਿਹਦੇ ਥਰੂ ਗਿਆ ਸੀਗਾ ਏਜੰਟ?
ਏਜੰਟ ਦੇ ਥਰੂ ਗਿਆ ਸੀ।
ਕਿਹੜਾ ਏਜੰਟ ਹੈ, ਕਿੱਥੇ ਦਾ?
ਏਜੰਟ ਜ਼ਿਆਦਾ ਉਹਨੂੰ ਪਤਾ, ਸਾਨੂੰ ਉਹਨੇ ਦੱਸਿਆ ਹਰਿਆਣੇ ਦਾ ਏਜੰਟ ਆ ਕੋਈ,
ਅੱਛਾ, ਹਰਿਆਣੇ ਕਿਹੜੀ ਜਗ੍ਹਾ ਦਾ ਸੀ?
ਇਹ ਉਹ ਦੱਸੂਗਾ ਜੀ ਆ ਕੇ।
ਨਾਮ ਨੂੰ ਕੁਝ ਦੱਸਿਆ ਹੀ
ਪੈਸੇ ਕਿੱਦਾਂ ਦਿੱਤੇ?
ਪੈਸੇ ਉਹ ਜੋ ਜਿਵੇਂ ਜਿਵੇਂ ਡਿਮਾਂਡ ਆਉਂਦੀ ਰਹੀ, ਉਵੇਂ ਉਵੇਂ ਦਿੱਤੇ ਗਏ ਜੀ।
ਉਹਨੇ?
ਨਹੀਂ, ਕਿੱਦਾਂ ਦਿੱਤੇ, ਮਤਲਬ ਕੈਸ਼ ਦਿੱਤਾ?
ਨਹੀਂ, ਕਿੰਨਾ ਕੁ ਪੈਸੇ ਕੈਸ਼
ਕੈਸ਼ ਗਿਆ ਜੀ, ਕੈਸ਼।
ਕੈਸ਼ ਦਿੱਤਾ, ਮਤਲਬ
ਗਿਆ ਸਾਰਾ?
ਏਜੰਟ ਸਾਰੇ ਕੈਸ਼ ਲੈਂਦੇ ਆ।
ਕਿੱਦਾਂ ਦਿੱਤੇ, ਮਤਲਬ ਪੈਲੀ?
ਪੈਲੀ ਜ਼ਮੀਨ ਵੇਚ ਕੇ ਜੀ, ਬਾਕੀ ਰਿਸ਼ਤੇਦਾਰਾਂ ਕੋਲ ਫੜ ਕੇ।
ਅੱਛਾ, ਕਿੰਨੀ ਕਿੰਨੀ ਜ਼ਮੀਨ ਵੇਚੀ ਉਹਨਾਂ ਨੇ?
ਜ਼ਮੀਨ ਇੱਕ ਕਿੱਲਾ ਜੀ, ਇੱਕ ਕਿੱਲਾ ਜ਼ਮੀਨ ਸੀ।
ਇੱਕ ਕਿੱਲਾ ਵੇਚ। ਓਕੇ।
ਦੋ ਭੈਣਾਂ ਅਨਮੈਰਿਡ, ਇਹ ਵੀ ਅਜੇ ਅਨਮੈਰਿਡ ਆ। ਫਾਦਰ ਦੀ ਡੈਥ ਹੋ ਗਈ ਆ।
ਅੱਛਾ, ਤਾਂ ਇਹ ਤੁਹਾਡਾ ਬ੍ਰਦਰ ਹੈ?
ਸਾਡਾ ਚਾਚੇ ਦਾ ਮੁੰਡਾ ਜੀ,
ਚਾਚੇ ਦਾ ਮੁੰਡਾ।
ਤੁਹਾਡੇ ਚਾਚੇ ਦਾ।
ਇਹ ਇਕਲੌਤਾ ਸੀ,
ਤੇ ਨਹੀਂ,
ਇਕਲੌਤਾ ਜੀ।
ਇਕਲੌਤਾ।
ਲੇਕਿਨ ਬਾਪੂ ਜੀ,
ਏਜੰਟ ਦੇ ਨਾਮ ਵਗੈਰਾ ਵੀ ਨਹੀਂ ਦੱਸਿਆ
ਨਹੀਂ,
ਤੁਹਾਨੂੰ ਜਦੋਂ ਉਹਨਾਂ ਕਿਹਾ ਡੋਂਕੀ
ਉਹਨੇ?
ਉਹ ਗੁਰਜਿੰਦਰ ਸਿੰਘ ਕਲੀਅਰ ਕਰੂਗਾ।
ਲਾ ਕੇ ਚਲਾ, ਤੁਸੀਂ ਇਜਾਜ਼ਤ ਦੇ ਦਿੱਤੀ ਕਿ ਡੋਂਕੀ ਉਦੋਂ
ਨਹੀਂ, ਨਾ ਨਾ, ਇੱਕ ਨੰਬਰ 'ਚ ਕਿਹਾ, ਇੱਕ ਮਹੀਨਾ 'ਚ ਇਹਨਾਂ ਕੇ ਭੇਜ ਦਾਂਗੇ, ਇੱਕ ਮਹੀਨੇ 'ਚ।
ਕਿਉਂਕਿ ਤੁਹਾਨੂੰ ਪਤਾ ਜਦੋਂ ਬੱਚੇ ਗੱਲਾਂ ਕਰਦੇ, ਬੱਚੇ ਬਾਹਰ ਦੱਸਦੇ ਨਹੀਂ ਆ ਕਿ ਅਸੀਂ ਕੀ ਗੱਲ ਕਰਨ ਡਏ ਆ। ਹੁਣ ਮੁਸੀਬਤ ਬਣ ਗਈ ਤੇ
ਇੱਕ ਨੰਬਰ ਚ ਉਹਨਾਂ ਤੁਸੀਂ ਕਿਹਾ ਇੱਕ ਨੰਬਰ ਚ ਪੈ ਹਾਂ।
ਤੇ ਇੰਡੀਆ ਤੋਂ ਕਦ ਨਿਕਲਿਆ ਸੀਗਾ?
ਹਾਂ, ਇੱਕ ਨੰਬਰ 'ਚ, ਇੱਕ ਨੰਬਰ
ਤੁਹਾਨੂੰ
ਅਪ੍ਰੈਲ ਮਹੀਨੇ
ਤੇ ਜਦੋਂ ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਉਹ ਅਰੈਸਟ ਹੋ ਗਿਆ?
ਅਪ੍ਰੈਲ ਮਹੀਨੇ ਨਿਕਲ ਗਿਆ। ਗਿਆ ਕਿੱਥੇ ਉਸ ਤੋਂ ਬਾਅਦ ਉਹਨੇ ਥੋੜਾ ਜਾਂਦੇ ਉਹਦੇ
ਕਿ ਫੋਨ ਨਹੀਂ ਆਇਆ,
ਜਾਂਦਾ, ਸਾਨੂੰ ਇਹ
ਦੱਸਿਆ
ਕੀ ਫੋਨ ਆਇਆ,
ਪਤਾ ਲੱਗਿਆ ਗਵਾਨਾ
ਨਹੀਂ। ਫਿਰ
ਕਿੱਦਾਂ ਪਤਾ ਲੱਗਾ?
ਗਿਆ, ਗਵਾਨਾ ਤੋਂ ਬਾਅਦ ਸਾਰਾ ਜੰਗਲਾਂ 'ਚ ਰਿਹਾ।
ਬਾਅਦ ਚ ਰਸਤੇ 'ਚ ਮਤਲਬ ਮੁੜ ਕੇ ਬਾਅਦ ਚ ਫੋਨ ਤੇ ਗੱਲਬਾਤ ਹੁੰਦੀ ਰਹੀ ਕਿ ਮੈਨੂੰ ਮਤਲਬ ਜੰਗਲਾਂ 'ਚ ਰੱਖਿਆ ਜਾਂ ਮਤਲਬ ਇਦਾਂ ਇਦਾਂ ਆ ਵੀ ਮੈਂ ਤੰਗ ਆ।
ਹਾਂ, 2-3 ਮਹੀਨੇ ਜੰਗਲਾਂ 'ਚ ਰਿਹਾ। ਇਹ ਦੱਸਦਾ ਰਿਹਾ ਵੀ ਮੈਨੂੰ ਖਾਣ ਨੂੰ ਦੂਜੇ ਤੀਜੇ ਦਿਨ ਇੱਕ ਬ੍ਰੈਡ ਮਿਲਦੀ ਹੈ।
ਫਿਰ ਪਤਾ ਲੱਗ ਗਿਆ ਵੀ ਇਹ ਹੁਣ 2 ਨੰਬਰ 'ਚ ਪਹੁੰਚਣ ਡਿਆ।
ਰੋਂਦਾ ਸੀ ਜਦੋਂ ਫੋਨ ਕਰਦਾ ਸੀ। ਆਹ ਉਹਦਾ ਤਾਏ ਦਾ ਬੇਟਾ, ਇਹਨੂੰ ਜ਼ਿਆਦਾ ਡਿਟੇਲ ਦੱਸਦਾ ਸੀ।
ਫਿਰ ਕੀ ਕਰਦੇ, ਜਦੋਂ ਏਜੰਟ ਨੂੰ ਪੈਸੇ ਵੀ ਦੇ ਬੈਠੇ, ਤੇ ਫਿਰ ਇਸ ਕਰਕੇ।
ਜੀ। ਕੀ ਥੋੜਾ ਦੱਸੋਗੇ 2-3 ਮਹੀਨੇ ਜਿਹੜਾ ਉਹਦੀ ਚੱਲਦੀ ਸੀਗੀ, ਕੀ ਉਹਦਾ ਹੁੰਦਾ ਸੀਗਾ?
ਲੇਕਿਨ ਡਰ ਨਹੀਂ ਲੱਗਦਾ? ਕਿਉਂਕਿ ਜਿਸ ਤਰ੍ਹਾਂ ਦੀਆਂ ਸਾਹਮਣੇ ਆਉਂਦੀਆਂ ਸੀਗੀਆਂ, ਲੱਗਦਾ ਨਹੀਂ ਸੀਗਾ ਕਿ ਜਿਵੇਂ ਪੁਲਵਾਮਾ ਦੇ ਜੰਗਲ ਨੇ, ਮੈਕਸੀਕੋ ਦਾ ਟੱਪਣਾ ਸੀਗਾ, ਕਿੰਨਾ ਕੁਝ ਸੀਗਾ ਉੱਥੇ?
ਜਦੋਂ ਵੇਖੋ ਜੀ, ਮਤਲਬ ਹੱਥੋਂ ਨਿਕਲ ਹੀ ਗਿਆ ਬੱਚਾ, ਜਦੋਂ ਆਪਾਂ ਪੈਸੇ ਵੀ ਦੇ ਬੈਠੇ, ਫਿਰ ਇਹੋ ਸੁਪਨਾ ਹੁੰਦਾ ਵੀ ਭਾਵੇਂ ਮਾੜਾ ਭਾਵੇਂ ਚੰਗੀ ਜਗ੍ਹਾ ਪਹੁੰਚ ਜਾਵੇ ਕਿਸੇ ਨਾ ਕਿਸੇ ਤਰੀਕੇ।
ਜਦ ਮੈਂ ਇੰਡੀਆ ਤੋਂ ਗਿਆ, ਇੰਡੀਆ ਤੋਂ ਡਾਇਰੈਕਟਲੀ ਸਭ ਤੋਂ ਪਹਿਲਾਂ ਕਿੱਥੇ ਗਿਆ ਸੀ? ਤੇ ਫਿਰ ਜਦ ਇੰਡੀਆ ਤੋਂ ਨਿਕਲਿਆ, ਇੰਡੀਆ ਨੂੰ ਛੱਡ ਗਿਆ ਉਹਨੇ ਜਦ, ਤੇ ਉਹਨੇ ਕਦੀ ਪਰਿਵਾਰ ਨੂੰ ਦੱਸਿਆ ਨਹੀਂ ਮੈਂ ਇਹ ਜਗ੍ਹਾ ਤੇ ਆ, ਅੱਜ ਇਹ ਵਾਲੀ ਜਗ੍ਹਾ ਤੇ ਆ?
ਚਲੋ ਪਹੁੰਚ ਵੀ ਗਿਆ ਤੇ ਫਿਰ ਹੁਣ ਜੋ ਵੀ ਉਧਰੋਂ ਸਰਕਾਰ ਦਾ ਸਖਤੀ ਹੋਣ ਕਰਕੇ।
ਲੇਕਿਨ ਪੰਜਾਬ ਸਰਕਾਰ ਐਤਕੀ ਕਹਿ ਰਹੀ ਕਿ ਨੌਜਵਾਨਾਂ ਨੂੰ ਨੌਕਰੀਆਂ ਦਿੱਤੀਆਂ ਜਾਣਗੀਆਂ, ਕੀ ਲੱਗਦਾ ਕਿ ਨੌਕਰੀਆਂ ਮਿਲਣਗੀਆਂ? ਤੁਹਾਨੂੰ ਲੱਗਦਾ ਜਿਸ ਚੀਜ਼ ਨੂੰ?
ਨਹੀਂ, ਇਹਨਾਂ ਨੂੰ ਤਾਂ ਹੁਣ ਜ਼ਰੂਰੀ ਕੁਛ ਨਾ ਸੋਚਣਾ ਚਾਹੀਦਾ ਸਰਕਾਰ ਨੂੰ, ਕਿਉਂਕਿ ਇਹਨਾਂ ਦਾ ਭਵਿੱਖ ਖਤਮ ਹੋ ਗਿਆ ਸਾਰਾ।
ਡਿਪੋਰਟੇਸ਼ਨ ਦਾ ਕਦ ਪਤਾ ਲੱਗਾ ਤੁਹਾਨੂੰ ਕਿ ਡਿਪੋਰਟ ਕਰ ਰਹੇ ਆ, ਅੱਜ ਡਿਪੋਰਟ ਕਰ ਰਹੇ ਆ?
ਜ਼ਮੀਨ ਵਿਕ ਗਈ ਜਿਹੜੀ ਇੱਕ ਕਿੱਲਾ ਸੀ, ਫਿਰ ਕਿੰਨਾ ਦਾ ਜੋ ਕੋਈ ਘਰ ਸੀ ਉਹ ਵੀ ਗਿਰਵੀ ਰੱਖਤਾ, ਕੋਈ ਮੱਝਾਂ ਗਾਵਾਂ ਰੱਖੀਆਂ ਸੀ ਉਹ ਵੀ ਵੇਚ ਕੇ, ਤੇ 8 ਮਹੀਨੇ ਪਹਿਲਾਂ ਘਰੋਂ ਸ਼ੁਰੂ ਹੋ ਗਿਆ ਜਾਣਾ ਵੀ ਮੈਂ ਜਾਣਾ, ਚੱਲ ਜਾਣਾ ਬਾਹਰ, ਵਿਦੇਸ਼ ਜਾਣਾ, ਤੇ ਸਾਰਾ ਕੁਝ ਹੁਣ ਖਤਮ ਹੋ ਗਿਆ।
ਠੀਕ ਹੈ, ਉਹ ਕੀ ਕੁਝ ਪੁੱਛ ਕੇ ਗਏ ਤੁਹਾਡੇ ਕੋਲੋਂ? ਅਦਾ ਕ੍ਰਾਈਮ ਰਿਪੋਰਟ ਵਗੈਰਾ ਚੈੱਕ ਕਰਵਾਇਆ ਸੀ ਉਹਦਾ?
ਦੋ ਸਿਸਟਰਾਂ ਨੇ ਅਨਮੈਰਿਡ।
ਠੀਕ ਹੈ। ਤੇ ਜਦ ਫਿਰ ਤੁਹਾਨੂੰ ਪਤਾ ਲੱਗਾ ਕਿ ਉਹ ਵਾਪਸ ਆ ਰਿਹਾ ਹੈ,
ਕੀ ਚਾਹੁੰਦੇ ਹੋ ਕਿ ਜਿਹੜਾ ਏਜੰਟ ਨੇ 2 ਨੰਬਰ 'ਚ ਭੇਜਿਆ, ਉਹਦੇ ਖਿਲਾਫ ਕਾਰਵਾਈ ਹੋਵੇ?
ਬਿਲਕੁਲ
ਤੇ ਉਸ ਤੋਂ ਬਾਅਦ ਪਰਿਵਾਰ ਦਾ
ਲੇਕਿਨ
ਬਿਲਕੁਲ ਬਿਲਕੁਲ
ਕੀ ਸੀ?
ਉਹ ਹਰਿਆਣੇ 'ਚ ਨੇ, ਪੰਜਾਬ ਦੇ ਵਿੱਚੋਂ ਕਿਸ ਤਰ੍ਹਾਂ ਤੁਹਾਨੂੰ ਲੱਗਦਾ ਕਾਰਵਾਈ ਹੋਊਗੀ?
ਪਰਿਵਾਰ ਦਾ ਕੌਣ ਕੌਣ ਹੈ ਹੋਰ, ਕਿੱਦਾਂ?
ਪੰਜਾਬ ਵਾਲੇ ਕਰ ਪਾਉਣਗੇ ਕਾਰਵਾਈ?
ਹੋ ਸਕਦਾ, ਹੋ ਕਿਉਂ ਨਹੀਂ ਸਕਦਾ, ਸਾਰਾ ਕੁਝ ਹੀ ਹੋ ਸਕਦਾ।
ਵੀ ਸਰਕਾਰ
ਤੇ ਤੁਹਾਡਾ ਪਿੰਡ ਕਿੱਥੇ ਹੈ ਇੱਥੇ ਨਾ ਕੀ?
ਸਾਡਾ ਇੱਥੋਂ ਕਿੰਨਾ ਦਾ 7-8 ਕਿਲੋਮੀਟਰ ਹੋਊਗਾ, ਪਿੰਡ ਭੁੱਲਰ ਆ।
ਖੇਤੀਬਾੜੀ ਕਰਦਾ ਸੀ ਤੇ ਕਿੰਨੀ ਜ਼ਮੀਨ ਸੀ? ਇੱਕੋ
ਭੁੱਲਰ ਪਿੰਡ ਆ।
ਹਾਂਜੀ,
ਕਿੱਲੇ ਦਾ ਫਿਰ ਕਿੰਨੀ ਕੁ ਕਮਾਈ ਕਰ ਲੈਂਦਾ ਹੋਏਗਾ ਉਹ?
ਤੇ ਤੁਹਾਡੇ ਬੇਟੇ ਦਾ ਕੀ ਨਾਮ ਜੇ?
ਮੇਰਾ ਭਤੀਜਾ ਜੇ।
ਭਤੀਜਾ। ਅੱਛਾ, ਕੀ ਨਾਮ ਜੀ ਉਹਨਾਂ ਦਾ?
ਹਾਂ, ਉਹਨਾਂ ਦਾ ਸੁਖਵਿੰਦਰ ਕੀ ਨਾਂ ਉਹ ਸਿੱਧਾ ਵੈਸੇ, ਚਲੋ ਸੁਖਵਿੰਦਰ ਸ਼ਾਇਦ ਨਾ।
ਉਹਨੇ ਵੇਚ ਕੇ ਗਿਆ ਉਹ ਕਿੱਲਾ, ਤੇ ਬਾਕੀ
ਸੁਖਵਿੰਦਰ।
ਹਾਂ
ਤੇ ਜਦੋਂ ਤੁਸੀਂ ਇੱਥੇ ਪਹੁੰਚੇ ਹੋ, ਹੁਣ 10, 10:30 ਵਜੇ ਫਲਾਈਟ ਆਉਣੀ ਆ,
ਪੈਸਾ ਉਹਨੇ ਕਿੱਥੋਂ ਇਕੱਠਾ ਕੀਤਾ?
ਹਾਂਜੀ ਹਾਂਜੀ।
ਕੀ ਲੱਗਦਾ ਆ ਕਿ ਉਹ ਠੀਕ ਠਾਕ ਹੋਣਗੇ? ਕਿਉਂਕਿ ਜਿੱਦਾਂ ਪੈਰਾਂ 'ਚ ਜੰਜੀਰੀਆਂ ਲਾਈਆਂ ਜਾ ਰਹੀਆਂ ਸੀ, ਹੱਥ 'ਚ ਹੱਥ ਕੜੀਆਂ ਸੀ, ਲੱਗਦਾ ਕਿ ਇਹ ਚੀਜ਼ਾਂ ਜੈਨੂਅਨ ਲੱਗਦੀਆਂ ਤੁਹਾਨੂੰ?
ਤੇ ਹੁਣ ਜਿੱਦਾਂ ਉਹ ਕਹਿ ਰਹੇ ਆ ਕਿੰਨਾ ਪੜਿਆ ਹੋਇਆ ਉਹ?
ਲੱਗਦਾ ਕੁਛ?
ਵੀ ਇਹ ਨਾ ਕੱਲ ਜਦੋਂ ਇਨਕੁਆਰੀ ਵਾਲੇ ਆਏ ਆ ਨਾ ਪੁੱਛਣ,
ਪਲੱਸ 2 ਕੀਤੀ ਹੈ। ਤੇ ਜਦ ਉਧਰੋਂ 8 ਮਹੀਨੇ 8 ਮਹੀਨੇ ਦੇ
ਹੂੰ
ਸਾਨੂੰ ਪਤਾ ਲੱਗ ਗਿਆ ਕਿ ਸਾਡਾ ਬੱਚਾ ਤੇ ਕੱਲ ਪਰਸੋਂ ਗਿਆ ਜੇ।
ਵੀ ਕਹਿੰਦੇ ਕਿ ਉਹ ਸਫ਼ਰ ਦੇ ਵਿੱਚ ਰਿਹਾ, ਵਿੱਚ ਵਿੱਚ ਗੱਲਬਾਤ ਹੁੰਦੀ ਰਹੀ ਹੈ, ਉਹ
ਹੂੰ
ਜਿਹੜੀ ਇਨਕੁਆਰੀ ਪੁੱਛਣ ਡਏ, ਉਹਨਾਂ ਸਿਰਫ ਇਹੋ ਹੁੰਦਾ ਕਿ ਇਹਨਾਂ ਕੋਈ ਕ੍ਰਾਈਮ ਤਾਂ ਨਹੀਂ ਕੀਤਾ।
ਕਿੱਦਾਂ ਗਿਆ, ਕਿੱਦੇ ਕਿੱਧਰ, ਕਿਹੜੀ ਕਿਹੜੀ ਜਗ੍ਹਾ ਤੇ ਪੁੱਜਿਆ, ਕੁਝ ਦੱਸਦਾ ਹੈ ਗੱਲਬਾਤ?
ਉਹ ਫਿਰ ਸਾਨੂੰ ਪਤਾ ਲੱਗ ਗਿਆ ਕਿ ਸਾਡਾ ਬੱਚਾ ਵਾਪਸ ਆ ਰਿਹਾ ਆ।
ਬਿਲਕੁਲ ਬਿਲਕੁਲ, ਇਹ ਉਹ ਪਰਿਵਾਰ ਹੈ ਜਿਹੜੇ ਵਾਪਸ ਜਿਹੜਾ ਹੈ ਉਹ ਆ ਰਿਹਾ ਹੈ। ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਲਗਾਤਾਰ ਹੀ ਪੰਜਾਬ ਦੇ ਵਿੱਚ ਹੁਣ ਨੌਜਵਾਨਾਂ ਦੀ ਵਾਪਸ ਆਉਣਾ ਜਿਹੜੀ ਹੈ ਸ਼ੁਰੂਆਤ ਹੋ ਚੁੱਕੀ ਹੈ ਤੇ ਅੱਜ ਵੀ 119 ਦੇ ਕਰੀਬ 119 ਦੇ ਕਰੀਬ ਜਿਹੜੇ ਨੇ ਉਹ ਭਾਰਤੀ ਜਿਹੜੇ ਵਾਪਸ ਆ ਰਹੇ ਨੇ, ਜਿਸ 'ਚੋਂ 67 ਜਿਹੜੇ ਪੰਜਾਬੀ ਨੇ। ਲੇਕਿਨ ਪਰਿਵਾਰ ਦਾ ਕਹਿਣਾ ਹੀ ਹੈ ਕਿ ਅਸੀਂ ਬਹੁਤ ਸਾਰੇ ਪੈਸੇ ਲਗਾ ਕੇ ਔਰ ਘਰ ਦੀ ਸਾਰੀ ਪ੍ਰਾਪਰਟੀ ਵੇਚ ਕੇ ਇਸ ਨੂੰ ਭੇਜਿਆ ਸੀ ਔਰ 40 ਤੋਂ 45 ਲੱਖ ਰੁਪਇਆ ਜਿਹੜਾ ਸੀਗਾ ਲਗਾ ਕੇ ਭੇਜਿਆ ਸੀ। ਲੇਕਿਨ ਸਰਕਾਰ ਦਾ ਕਹਿਣਾ ਹੈ ਕਿ ਅਸੀਂ ਜ਼ਰੂਰ ਉਹਨਾਂ ਨੂੰ ਬਣਦਾ ਜਿਹੜੇ ਹੈ ਜੋ ਨੌਕਰੀ ਉਹ ਦਿੱਤੀ ਜਾਵੇਗੀ, ਲੇਕਿਨ ਪਰਿਵਾਰ ਦਾ ਕਹਿਣਾ ਕਿ ਏਜੰਟ ਦੇ ਖਿਲਾਫ ਵੀ ਜਿਹੜੀ ਆ ਜ਼ਰੂਰ ਕਾਰਵਾਈ ਹੋਣੀ ਚਾਹੀਦੀ। ਕੈਮਰਾ ਪਰਸਨ ਸਾਹਿਬਪ੍ਰੀਤ ਨਾਲ ਗੁਰਪ੍ਰੀਤ ਸਿੰਘ ਦਾ unmute, ਅੰਮ੍ਰਿਤਸਰ ਸਾਹਿਬ।